ਬਾਹਰ 'ਚ ਖੜਾ ਭਾਈ ਗਜਾ ਗਜਾ ਪਾਓ।
ਹੂੰ।
ਤੇ ਰਾਜੇ ਦੇ ਉਹ ਤੇ ਰਾਜੇ ਦੇ ਭਾਈ ਜਿਹੜੇ ਉਹ ਤੇ ਰੱਖੇ ਵੇ ਨੌਕਰ, ਤੇ ਉਹ ਕਹਿੰਦੇ ਵੀ ਰਾਜੇ ਨੂੰ ਕਹਿੰਦੇ ਵੀ ਐਂ ਕਰਕੇ ਵੀ ਬਾਬਾ ਉਹ ਆਇਆ ਗਾ ਵੀ ਬਾ ਕੋਈ ਸਾਧ ਆਇਆ ਗਜਾ ਲੈਣ।
ਹੂੰ। ਹੂੰ। ਹੂੰ।
ਕਹਿੰਦਾ ਪਾ ਦਿਓ ਉਹ ਨਾ, ਕਹਿੰਦਾ ਉਹਨਾਂ ਉਹਨੂੰ ਪਤਾ ਨਹੀਂ ਮੇਰਾ ਕਿਹੜਾ ਟਾਈਮ ਆ ਗਜਾ ਪਾਉਣ ਦਾ। ਕਹਿੰਦਾ ਤੇ ਤੁਸੀਂ ਦੱਸਿਆ ਨਹੀਂ ਉਹਨੂੰ?
ਹੂੰ ਹੂੰ ਹੂੰ।
ਕਹਿੰਦਾ ਦੱਸਿਆ ਤੀਗਾ।
ਹੂੰ।
ਕਹਿੰਦਾ ਫਿਰ ਮੈਂ ਤੜਕੇ ਵੇਲੇ ਗਜਾ ਪਾਉਣਾ ਗਾ, ਸਭ ਨੂੰ ਪਾਤੀ, ਤੜਕੇ ਆ ਜਾਂਦਾ ਤਾਂ ਪਾ ਦਿੰਦੇ, ਹੁਣ ਨਹੀਂ ਟਾਈਮ ਹੈਗਾ ਮੇਰਾ।
ਹਾਂ, ਹੁਣ ਟਾਈਮ ਨਹੀਂ, ਹਾਂ।
ਤੇ ਕਹਿੰਦਾ ਦੱਸ ਦਿਓ ਉਹਨੂੰ। ਤੇ ਭਾਈ ਉਹਨੂੰ ਕਹਿ ਤਾ ਵੀ ਰਾਜੇ ਦਾ ਟਾਈਮ ਹੈ ਨਹੀਂ ਗਜਾ ਪਾਉਣ ਦਾ ਹਜੇ, ਤੇ ਵੀ ਉਹ ਪਾਉਂਦਾ ਨਹੀਂ ਹੈਗਾ।
ਹੂੰ ਹੂੰ।
ਤੇ ਕਹਿੰਦਾ ਵੀ ਨਾ ਕਿ ਮੈਂ ਤਾਂ ਪਵਾ ਕੇ ਲੈ ਕੇ ਜਾਊਂ, ਤੇ ਪਾ ਦਿਓ ਤੁਸੀਂ ਬਾਕੀ ਕੁਛ ਕੁਛ ਨਾ ਕੁਛ ਆ ਕੇ।
ਹੂੰ। ਹੂੰ। ਹੂੰ।
ਕਹਿੰਦੇ ਰਾਜੇ ਨੂੰ ਉਹ ਕਹਿੰਦੇ ਉਹਦੇ ਨੌਕਰ ਕਹਿੰਦੇ ਵੀ ਉਹ ਤਾਂ ਜਾਂਦਾ ਨਹੀਂ ਗਾ, ਵੀ ਕਹਿੰਦਾ ਵੀ ਪਾ ਦਿਓ।
ਹੂੰ।
ਤੇ ਕਹਿੰਦਾ ਚੰਗਾ ਐਂ ਕਰ, ਕਹਿੰਦਾ ਤੇ ਉੱਥੇ ਘੋੜਿਆਂ ਦੀ ਲਿੱਦ ਪਈ ਆ, ਪਾ ਦੇ।
ਹੂੰ।
ਭਾਈ ਉਹਨੇ ਤਾਂ ਨੌਕਰ ਨੇ ਤਾਂ ਚੱਕ ਕੇ ਲਿੱਦ ਚੱਕ ਕੇ ਉਹਦੇ ਉਹਦੇ 'ਚ ਪਾਤੀ, ਬਗਲੀ 'ਚ ਪਾਤੀ।
ਪਾਤੀ। ਹੂੰ ਹੂੰ।
ਉਹ ਉਵੇਂ ਲੈ ਕੇ ਲਿੱਦ ਵਗ ਗਿਆ।
ਲੱਗ ਗਿਆ।
ਜਦੋਂ ਉਹ ਲਿੱਦ ਲੈ ਕੇ ਵਗ ਗਿਆ, ਉਹਨੇ ਆਪਦੀ ਕੁਟੀਆ ਦੇ ਜਾ ਕੇ ਬਾਹਰ ਮੂਹਰੇ ਢੇਰੀ ਕਰਤੀ।
ਕਰਤੀ।
ਚੱਲ ਭਾਈ ਆਪਦਾ ਉਹ ਉੱਥੇ ਪਾਠ ਪੂਜਾ ਕਰਦਾ ਰਿਹਾ ਬਾਹਰ ਜੰਗਲਾਂ 'ਚ।
ਹੂੰ।
ਤੇ ਭਾਈ ਕਈ ਸਾਲਾਂ ਤੋਂ ਰਾਜਾ ਕਿਤੇ ਸ਼ਿਕਾਰ ਖੇਡਣ ਗਿਆ।
ਹੂੰ।
ਜਦੋਂ ਸ਼ਿਕਾਰ ਖੇਡਣ ਗਿਆ ਤੇ ਭਾਈ ਉਹਨੂੰ ਲੱਗੀ ਤੇਹ, ਤੇ ਉਹਨੇ ਆਖਿਆ ਵੀ ਆਹ ਕੁਟੀਆ ਜਿਹੀ ਆ, ਚੱਲ ਇੱਥੇ ਕੋਈ ਰਹਿੰਦਾ ਹੋਊਗਾ, ਇੱਥੇ ਪਾਣੀ ਪੀ ਲਾਂ ਮੈਂ ਕਹਿੰਦਾ।
ਹੂੰ। ਪਾਣੀ ਪਾਣੀ ਪੀ ਲਾ, ਹਾਂ।
ਤੇ ਭਾਈ ਜਦੋਂ ਉੱਥੇ ਦੇਖਿਆ ਆਲੇ ਦੁਆਲੇ ਕੁਟੀਆ 'ਚ, ਤੇ ਭਾਈ ਸਾਧ ਬੈਠਾ।
ਹੂੰ। ਹੂੰ।
ਉਹਨੂੰ ਕਹਿੰਦਾ ਵੀ ਬਾਬਾ ਮੈਂ ਤਾਂ ਪਾਣੀ ਪੀਣਾ ਸੀ।
ਹੂੰ।
ਕਹਿੰਦਾ ਪੀ ਲੈ ਭਗਤਾ।
ਹੂੰ।
ਪੀ ਲਿਆ ਭਾਈ ਪਾਣੀ।
ਹੂੰ।
ਕਹਿੰਦਾ ਆ ਚਾਰ ਚੁਫੇਰੇ ਦੇਖ ਕੇ ਕਹਿੰਦਾ ਬਾਬਾ ਤੂੰ ਇੱਥੇ ਰਹਿਣਾ ਇਕੱਲਾ, ਤੇ ਇੱਥੇ ਨਾ ਕੋਈ ਤੇਰੇ ਘੋੜੇ ਘਾੜੇ ਰੱਖੇ ਨੇਗੇ, ਤੇ ਇਹ ਤੇਰੀ ਕੁਟੀਆ ਦੇ ਬਾਹਰ ਮੂਹਰੇ ਲਿੱਦ ਦੀ ਕਹਿੰਦਾ ਰੂੜੀ ਕਿਵੇਂ ਲੱਗੀ ਆ,
ਹੂੰ। ਹੂੰ। ਅੱਛਾ।
ਤੇ ਵੀ ਘੋੜੇ ਤੇਰੇ ਰੱਖੇ ਨਹੀਂ ਹੋਏ ਹੈਗੇ।
ਹਾਂ ਹਾਂ।
ਕਹਿੰਦਾ ਇਹ ਤਾਂ ਭਗਤਾ ਤੇਰੀ ਦੇਣ ਹੀ ਆ।
ਹਾਂ ਹਾਂ, ਦੇਖਿਆ ਫਿਰ।
ਹੂੰ, ਤੇਰੀ ਦੇਣ ਹੀ ਆ।
ਹਾਂ।
ਕਹਿੰਦਾ ਮੇਰੀ ਦੇਣ ਕਿਵੇਂ ਆ?
ਹਾਂ।
ਕਹਿੰਦਾ ਯਾਦ ਕਰ ਲਾ, ਤੇ ਤੇਰੇ ਤੇ ਹੀ ਦਿੱਤੀ ਤੀ ਇਹ।
ਹਾਂ। ਦੇਖਿਆ।
ਹਾਂ, ਕਹਿੰਦਾ ਵੀ ਮੈਂ ਮੈਂ ਤਾਂ ਦਿੱਤੀ ਨਹੀਂ ਕਿਸੇ ਨੂੰ ਲਿੱਦ, ਕਹਿੰਦਾ ਵੀ ਮੈਂ ਕਦੋਂ ਉਹ ਕਰੀ।
ਹੂੰ। ਹਾਂ।
ਕਹਿੰਦਾ ਤੂੰ ਯਾਦ ਕਰ ਲੈ, ਕੋਈ ਜੋਗੀ ਆਇਆ ਹੋਊਗਾ, ਕਿਸੇ ਨੂੰ ਤੂੰ ਖੈਰ ਪਾਈ ਹੋਊਗੀ।
ਹਾਂ। ਹਾਂ।
ਕਹਿੰਦਾ ਹਾਂ। ਕਹਿੰਦਾ ਇੱਕ ਜੋਗੀ ਆਇਆ ਸੀਗਾ, ਕਹਿੰਦਾ ਉਹਨੂੰ ਮੈਂ ਟਾਈਮ ਮੇਰਾ ਬੰਨਿਆ ਹੋਇਆ, ਕਹਿੰਦਾ ਮੈਂ ਤੜਕੇ ਵੇਲੇ ਮੇਰਾ ਟਾਈਮ ਆਗਾ ਵੀ ਉਦੋਂ ਜਿਹਨੂੰ ਦਾਨ ਕਰਨਾ ਉਦੋਂ ਕਰਦਾ, ਫਿਰ ਮੈਂ ਕਿਸੇ ਨੂੰ ਦਾਨ ਨਹੀਂ ਕਰਦਾ ਭਾਵੇਂ ਕੋਈ ਆਈ ਜਾਵੇ।
ਹੂੰ। ਹੂੰ ਹੂੰ।
ਤੇ ਕਹਿੰਦਾ ਵੀ ਫਿਰ ਮੈਂ ਉਦੋਂ ਆਇਆ ਸੀਗਾ ਵੀ ਤੂੰ ਮੈਨੂੰ ਪਾਈ ਆ ਇਹ, ਮੈਂ ਲਿਆ ਕੇ ਇੱਥੇ ਢੇਰੀ ਕਰਤੀ। ਕਹਿੰਦਾ ਬਾਬਾ ਫਿਰ ਇਹਦਾ ਹੱਲ ਵੀ ਇਹ ਇਹ ਮੈਂ ਤਾਂ ਫਿਰ ਇੰਨੀ ਪਾਈ ਨਹੀਂ ਤੀ ਤੈਨੂੰ।
ਹੂੰ। ਇਹ ਤਾਂ ਰੂੜੀ ਲੱਗ ਗਈ।
ਹਾਂ, ਵੀ ਇਹ ਤਾਂ ਰੂੜੀ ਲੱਗ ਗਈ, ਮੈਂ ਤਾਂ ਤੈਨੂੰ ਥੋੜ੍ਹੀ ਜਿਹੀ ਪਾਈ ਤੀ। ਕਹਿੰਦਾ ਤੇ ਕਹਿੰਦਾ ਫਿਰ ਇਹ ਰੂੜੀ ਲੱਗ ਗਈ, ਕਹਿੰਦਾ ਹੁਣ ਇਹ ਐਂ ਲੱਗ ਗਈ, ਇਹ ਤੈਨੂੰ ਸਾਰੀ ਖਾਣੀ ਪਊ।
ਹੂੰ ਹੂੰ। ਹਾਏ।
ਭਾਵੇਂ ਤੈਨੂੰ ਪਿਛਲੇ ਜਨਮ 'ਚ ਦੂਜੇ ਜਨਮ 'ਚ ਖਾਣੀ ਪਵੇ, ਭਾਵੇਂ ਇਸ ਜਨਮ 'ਚ ਖਾਣੀ ਪਵੇ, ਭਾਵੇਂ ਤੈਨੂੰ ਮਰ ਕੇ ਕੋਈ ਕੀੜਾ ਮਕੌੜਾ ਕੁਛ ਬਣ ਕੇ ਤੈਨੂੰ ਖਾਣੀ ਪਵੇ, ਤੈਨੂੰ ਖਾਣੀ ਪਊ।
ਹਾਂ। ਅਰੇ। ਅੱਛਾ।
ਕਹਿੰਦਾ ਇਹਦਾ ਕੋਈ ਹੱਲ ਬਾਬਾ?
ਹੂੰ।
ਵੀ ਮੈਂ ਤਾਂ ਪੈਰੀਂ ਡਿੱਗ ਪਿਆ ਉਹਦੇ। ਕਹਿੰਦਾ ਵੀ ਮੈਨੂੰ ਦੱਸ ਕੋਈ ਇਹਦਾ ਹੱਲ। ਕਹਿੰਦਾ ਤੇ ਕਹਿੰਦਾ ਹੱਲ ਇਹਦਾ ਇੱਕ ਹੈਗਾ।
ਹੂੰ। ਹੂੰ।
ਕਹਿੰਦਾ ਕੀ?
ਹੂੰ।
ਕਹਿੰਦਾ ਪਿੰਡ 'ਚ ਕਹਿੰਦਾ ਜਦੋਂ ਸਾਰਾ ਪਿੰਡ ਤੇਰੀ ਨਿੰਦਿਆ ਕਰੂਗਾ, ਫਿਰ ਤੇਰੀ ਇਹ ਕਹਿੰਦਾ ਰੂੜੀ ਚੱਕੀ ਜਾਊਗੀ, ਇਹ ਲਿੱਦ ਦੀ ਰੂੜੀ ਚੱਕੀ ਜਾਊਗੀ।
ਹੂੰ। ਅੱਛਾ। ਹੂੰ।
ਜੇ ਕਹਿੰਦਾ ਇੱਕ ਵੀ ਕਿਸੇ ਨੇ ਨਾ ਨਿੰਦਿਆ ਕਰੀ, ਫਿਰ ਇਹ ਤੈਨੂੰ ਖਾਣੀ ਪਊਗੀ।
ਅੱਛਾ।
ਕਹਿੰਦਾ ਅੱਛਾ ਬਾਬਾ? ਕਹਿੰਦਾ ਹਾਂ।
ਹੂੰ।
ਭਾਈ ਉਹਨੇ ਤਾਂ ਸੋਚਿਆ, ਜਾ ਕੇ ਆਪਦੇ ਵਜ਼ੀਰ ਨੂੰ ਪੁੱਛਿਆ ਵੀ ਮੈਂ ਕੀ ਕਰਾਂ ਹੁਣ, ਹੈ ਨਾ, ਵੀ ਮੇਰੇ ਨਾਲ ਤਾਂ ਐਂ ਬਣ ਗਈ।
ਹੂੰ ਹੂੰ। ਹੂੰ।
ਕਹਿੰਦਾ ਵੀ ਤੂੰ ਗਲਤ ਕੰਮ ਕਰਨੇ, ਦਾਰੂ ਦੂਰੂ ਪੀਣੀ ਪੀਣ ਲੱਗ ਜਾ। ਅਤੇ ਕਹਿੰਦਾ ਠੀਕ ਆ।
ਹੂੰ।
ਭਾਈ ਉਹ ਤਾਂ ਦਾਰੂ ਦੂਰੂ ਪੀਣ ਲੱਗ ਗਿਆ, ਹਰੇਕ ਨੂੰ ਮੰਦਾ ਬੋਲਣ ਲੱਗ ਗਿਆ।
ਬਹੁਤ ਸਾਰਾ ਲਾ।
ਹਾਂ, ਅਤੇ ਸਭ ਨੂੰ ਐਂ ਪੁੱਠਾ ਬੋਲਿਆ ਕਰੇ, ਹਰੇਕ ਨਾਲ ਲੜਾਈ ਮੁੱਲ ਭਾਲਿਆ ਕਰੇ ਵੀ ਮੈਨੂੰ ਦੁਨੀਆ ਨਿੰਦੇ।
ਹੂੰ। ਨਿੰਦੇ।
ਅਤੇ ਭਾਈ ਸਾਰੇ ਪਿੰਡ ਨੇ ਨਿੰਦਿਆ ਉਹ ਨਿੰਦਿਆ ਵੀ ਰਾਜਾ ਆਹ ਕੀ ਚੱਜ ਲੱਗ ਗਿਆ ਕਰਨ, ਇੰਨਾ ਵਧੀਆ ਰਾਜਾ ਸੀਗਾ ਆਪਣੇ ਪਿੰਡ ਦਾ ਦੇਖ, ਅਤੇ ਵੀ ਆਹ ਕੀ ਹੋ ਗਿਆ ਰਾਜੇ ਨੂੰ, ਐਂ ਕਰਦਾ, ਹਰੇਕ ਉਹਦੀ ਨਿੰਦਿਆ ਲੱਗ ਗਿਆ ਕਰਨ।
ਨਿੰਦਿਆ। ਹਾਂ, ਕੀ ਹੋ ਗਿਆ? ਹੂੰ।
ਅਤੇ ਭਾਈ ਸਭ ਨੇ ਨਿੰਦਿਆ ਕਰੀ।
ਅੱਛਾ।
ਅਤੇ ਮੁੜ ਕੇ ਭਾਈ ਬਾਬੇ ਕੋਲ ਵਗ ਗਿਆ। ਕਹਿੰਦਾ ਵੀ ਬਾਬਾ ਹੁਣ ਤਾਂ ਸਾਰਾ ਪਿੰਡ ਕਹਿੰਦਾ ਨਿੰਦਿਆ ਕਰਨ ਲੱਗ ਗਿਆ।
ਹੂੰ।
ਕਹਿੰਦਾ ਫਿਰ ਰੂੜੀ ਦੇਖੀ, ਭਾਈ ਰੂੜੀ ਵੀ ਕਿਧਰੇ ਗਾਇਬ ਹੋ ਗਈ, ਰੂੜੀ ਵੀ ਗਾਇਬ ਹੋ ਗਈ ਹੈ ਨਾ।
ਦੇਖਿਆ। ਹਾਂ।
ਕਹਿੰਦਾ ਥੋੜ੍ਹੀ ਜਿਹੀ ਪਈ, ਜਿੰਨੀ ਕੁ ਉਹਨੇ ਪਾਈ ਓਨੀ ਕੁ ਪਈ।
ਉਹ ਤਾਂ ਬਚ ਗਈ, ਦੇਖ ਲਾ।
ਹਾਂ, ਕਹਿੰਦਾ ਆਹਾ ਬਾਬਾ ਕਿ ਇਹ ਤਾਂ ਇੰਨੀ ਕੁ ਬਚੀ ਪਈ ਹੈ।
ਹਾਂ। ਹਾਂ।
ਕਹਿੰਦਾ ਇਹ ਭਗਤ ਤੈਨੂੰ ਖਾਣੀ ਪਊ।
ਅੱਛਾ।
ਕਹਿੰਦਾ ਇਹ ਮੈਂ ਤਾਂ ਨਹੀਂ ਖਾਂਦਾ। ਕਹਿੰਦਾ ਬਾਬਾ ਲਿੱਦ ਕਿਵੇਂ ਖਾਵਾਂ ਮੈਂ? ਕਹਿੰਦਾ ਅਤੇ ਹਾਂ, ਅਤੇ ਕਹਿੰਦਾ ਵੀ ਲਿੱਦ ਤਾਂ ਨਹੀਂ ਮੈਂ ਖਾਂਦਾ।
ਹਾਂ, ਤੇ ਪਾਈ ਕਿਵੇਂ ਸੀ ਦਾਗ? ਹਾਂ। ਹਾਂ।
ਕਹਿੰਦਾ ਫਿਰ ਤੂੰ ਇਹ ਕਹਿੰਦਾ ਇੰਨੀ ਕੁ ਤਾਂ ਬਚ ਗਈ, ਪਿੰਡ 'ਚ ਕੋਈ ਇੱਕ ਬੁੜੀ ਆ, ਕਹਿੰਦਾ ਉਹਨੇ ਤੇਰੀ ਨਿੰਦਿਆ ਨਹੀਂ ਕਰੀ।
ਹੂੰ। ਹੂੰ, ਕਰੀ।
ਕਹਿੰਦੀ ਉਹ ਕਹਿੰਦੀ ਹੈ ਇਹ ਕੋਈ ਕਾਰਨ ਆਗਾ ਤਾਂ ਰਾਜਾ ਐਂ ਬਣਿਆ ਗਾ, ਵੀ ਰਾਜਾ ਤਾਂ ਆਪਣਾ ਬਹੁਤ ਚੰਗਾ ਗਾ, ਅਤੇ ਵੀ ਇਹ ਕਹਿੰਦਾ ਤਾਂ ਕਰਕੇ ਉਹ ਬੁੜੀ ਨੇ ਤੇਰੀ ਨਿੰਦਿਆ ਨਹੀਂ ਕਰੀ, ਤਾਂ ਇਹ ਇੰਨੀ ਕੁ ਬਚ ਗਈ।
ਹਾਂ। ਹਾਂ। ਚੰਗਾ।
ਇਹ ਤੈਨੂੰ ਭਾਈ ਦੂਜੀ ਜੂਨੀ 'ਚ ਲਾ ਲਾ, ਕੋਈ ਕੀੜਾ ਮਕੌੜਾ ਕੁਛ ਬਣ ਕੇ ਤੈਨੂੰ ਇਹ ਖਾਣੀ ਪਊਗੀ, ਇਹ ਤੈਨੂੰ ਇੰਨੀ ਭੁਗਤਣੀ ਪਊ।
ਬਚ ਗਈ। ਹਾਂ।
ਗਾਹਾਂ ਬਾਰੇ ਸੋਚੀ ਵੀ ਸਾਧ ਸੰਤ ਨੂੰ ਮੁੱਠੀ ਜੇ ਖੈਰ ਲਾਉਣਾ ਆਉਂਦਾ ਗਾ, ਉਹਨੂੰ ਪਾ ਦਿਉ।
ਸੋਚੀ। ਐ। ਹਾਂ, ਪਾ ਦਿਓ, ਤਾਂ ਹੀ ਤਾਂ ਹੈ।
ਹਾਂ
ਤਾਂ ਹੀ ਤਾਂ ਆਖਦੇ ਹੁੰਦੇ ਆ, ਤੇਰਾ ਤਾਇਆ ਕਹਿੰਦਾ ਹੁੰਦਾ, ਖਾਲੀ ਨਾ ਮੋੜੇ, ਭਾਵੇਂ ਦੋ ਦਾਣੇ ਪਾ ਦਿਓ, ਭਾਵੇਂ ਕੌਲੀ 'ਚ ਆਟਾ ਪਾ ਕੇ ਪਾ ਦਿਓ, ਪਰ ਖਾਲੀ ਨਾ ਮੋੜੋ।
ਹਾਂ, ਮੋੜੇ ਹਾਂ, ਭਾਵੇਂ ਦੋ ਦਾਣੇ ਪਾ ਦੇ, ਹਾਂ ਪਾ ਦਿਉ। ਹਾਂ, ਮੰਗਣ ਆਇਆ ਤਾਂ ਬਾਹਲਾ ਉਹ ਹੁੰਦਾ ਗਾ ਔਖਾ ਮੰਗ।
ਕਿਉਂਕਿ ਮਰ ਕੇ ਹੀ ਮੰਗਣਾ ਆਉਂਦਾ, ਮਰ ਕੇ ਹੀ ਮੰਗਣਾ ਆਉਂਦਾ ਅਗਲਾ।
ਹਾਂ, ਅੱਗੇ ਇਹ ਕਹਿ ਦਿੰਦਾ ਸਾਡੇ, ਕਹਿੰਦਾ ਮਰ ਕੇ ਮੰਗਦਾ ਅਗਲਾ,
ਹਾਂ, ਤਾਂ ਹੀ ਤਾਂ ਹੈ। ਫਿਰ ਉਹਨੂੰ ਮੋੜ ਤੇ ਫਿਰ ਉਹਦਾ ਚਿੱਤ ਦੁਖੀ ਹੁੰਦਾ।
ਦੁਖੀ ਹੁੰਦਾ ਗਾ।
ਹੂੰ।
ਹਾਂ।